ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਪੀਲੀ ਹਰੜ, ਜਿਹੜੀ ਕਿ ਆਪਾਂ ਇੱਕ ਵਾਰੀ ਪਹਿਲਾਂ ਵੀ ਵੀਡੀਓ ਪਾਈ ਸੀਗੀ ਵੀ ਇਹ ਗਦੂਦਾਂ ਨੂੰ ਬਹੁਤ ਛੇਤੀ ਕੰਟਰੋਲ ਕਰਦੀ ਹੈ ਜੀ। ਅਗਰ ਤੁਸੀਂ ਪੀਲੀ ਹਰੜ ਇਹਨੂੰ ਤੋੜ ਕੇ ਮਤਲਬ ਰਾਤ ਨੂੰ ਕੰਚ ਦੇ ਗਲਾਸ ਦੇ ਵਿੱਚ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ, 14 ਘੰਟੇ ਭਿੱਜੀ ਰਹਿੰਦੀ ਹੈ। ਉਸ ਤੋਂ ਬਾਅਦ ਇਹਦਾ ਮਤਲਬ ਗਿਟਕ ਕੱਢ ਕੇ ਸਿੱਟ ਦਿਓ ਤੇ ਜਿਹੜੀ ਇਹਦੀ ਉੱਤੇ ਮਤਲਬ ਹੁੰਦੀ ਹੈ ਨਾ ਸਕਿਨ, ਉਹਨੂੰ ਤੁਸੀਂ ਖਾ ਸਕਦੇ ਹੋ ਜੀ ਤੇ ਪਾਣੀ ਤੁਸੀਂ ਪੀ ਸਕਦੇ ਹੋ। ਸਵੇਰੇ ਪਾਣੀ ਖਾਲੀ ਪੇਟ ਪੀਣਾ ਤੇ ਜਿਹੜੀ ਇਹਦੀ ਸਕਿਨ ਹੁੰਦੀ ਹੈ, ਇਹ ਤੁਸੀਂ ਜਦੋਂ ਮਰਜ਼ੀ ਖਾ ਲਓ ਜੀ, ਭਾਵੇਂ ਸਬਜ਼ੀ 'ਚ ਪਾ ਕੇ ਖਾ ਲਓ, ਜੇ ਵੈਸੇ ਨਹੀਂ ਖਾ ਹੁੰਦੀ ਤਾਂ। ਬਹੁਤ ਹੀ ਚੰਗੀ ਗੁਣਾਕਾਰੀ ਹੈ ਜੀ ਇਹ, ਬਹੁਤ ਅੱਛਾ ਰਿਜ਼ਲਟ ਹੈ ਇਹਦਾ। ਅਗਰ ਤੁਸੀਂ ਲਗਾਤਾਰ ਪੀਂਦੇ ਹੋ ਤਾਂ ਗਦੂਦ ਨੂੰ ਬਹੁਤ ਛੇਤੀ ਠੀਕ ਕਰਦੀ ਹੈ, ਬਾਥਰੂਮ ਖੁੱਲ੍ਹ ਕੇ ਆਉਂਦਾ ਜੀ ਇਹਦੇ ਨਾਲ, ਪੇਟ ਨੂੰ ਵੀ ਸਾਫ਼ ਰੱਖਦੀ ਹੈ ਜੀ ਇਹ, ਬਹੁਤ ਮਤਲਬ ਪੇਟ ਨੂੰ ਰਿਲੀਫ ਰੱਖਦੀ ਹੈ। ਤੇ ਠੀਕ ਹੈ ਜੀ, ਤੁਸੀਂ ਇਹਨੂੰ ਮਤਲਬ ਕਿ ਇਸ ਤਰ੍ਹਾਂ ਵਰਤੋ। ਅਗਰ ਕਿਸੇ ਵੀਰ ਨੂੰ ਇਹੋ ਜਿਹੀ ਦਿੱਕਤ ਹੋਈ ਪਈ ਹੈਗੀ ਗਦੂਦਾਂ ਦੀ ਤਾਂ, ਜਾਂ ਪੇਟ ਦੀ ਕਿਸੇ ਨੂੰ ਦਿੱਕਤ ਹੈ, ਉਹ ਪੇਟ ਵਾਸਤੇ ਭੈਣਾਂ ਵੀ ਇਹਨੂੰ ਵਰਤ ਸਕਦੀਆਂ ਜੀ। ਤੇ ਇਹਨੂੰ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਹ ਹੁੰਦੀ ਹੈ ਜੀ ਪੀਲੀ ਹਰੜ। ਮੈਨੂੰ ਕਈ ਕੁਐਸਚਨ ਆਏ ਸੀ ਪੀਲੀ ਹਰੜ ਕਿਹੜੀ ਹੁੰਦੀ ਹੈ। ਆਹ ਹੁੰਦੀ ਹੈ ਜੀ, ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ।